ਪਰ ਉਹ ਪੱਥਰ ਪੱਥਰ ਹੀ ਰਹਿੰਦਾ, ਕਦੇ ਚਾਚਾ ਪਿਓ ਨਹੀਂ ਬਣ ਸਕਦਾ ਹੈਗਾ। ਇਸ ਕਰਕੇ ਪਿਓ ਲਈ ਇੱਕ ਅੰਤਰਾ ਬੋਲੂੰਗਾ। ਕੀਬੋਰਡ ਚਾਲੂ ਰੱਖਿਆ ਜੀ। ਉਹ ਫੇਰ ਰੱਬ ਤੋਂ ਪਹਿਲਾਂ ਬਾਪੂ ਚੇਤੇ ਆਉਂਦਾ ਏ, ਕਿ ਜਦੋਂ ਘਰ ਦੀ ਜ਼ਿੰਮੇਵਾਰੀ ਸਿਰ ਤੇ ਪੈ ਜਾਵੇ, ਜਾਂ ਫਿਰ ਧੀ ਦਾ ਕੰਨਿਆ ਦਾਨ ਅਧੂਰਾ ਰਹਿ ਜਾਵੇ। ਜਦੋਂ ਘਰ ਦੀ ਜ਼ਿੰਮੇਵਾਰੀ ਸਿਰ ਤੇ ਪੈ ਜਾਵੇ, ਜਾਂ ਫਿਰ ਧੀ ਦਾ ਕੰਨਿਆ ਦਾਨ ਅਧੂਰਾ ਰਹਿ ਜਾਵੇ। ਜਦ ਪਿਓ ਦੀ ਥਾਂ ਤੇ ਚਾਚਾ ਕਾਜ ਰਚਾਉਂਦਾ ਏ, ਫਿਰ ਰੱਬ ਤੋਂ ਪਹਿਲਾਂ ਬਾਪੂ ਚੇਤੇ ਆਉਂਦਾ ਏ। ਫਿਰ ਰੱਬ ਤੋਂ ਪਹਿਲਾਂ ਬਾਪੂ ਚੇਤੇ ਆਉਂਦਾ ਏ। ਫਿਰ ਰੱਬ ਤੋਂ ਪਹਿਲਾਂ ਬਾਪੂ ਚੇਤੇ ਆਉਂਦਾ ਏ। Thank you, ਧੰਨਵਾਦ। ਜੇ ਤੁਹਾਨੂੰ ਜੀ ਭਜਨ ਵਧੀਆ ਲੱਗਿਆ, ਮੇਰੀ YouTube ਤੇ ਆਈਡੀ Guri Dhaul Khurd, ਤੁਸੀਂ ਉੱਥੇ ਕੱਢ ਕੇ ਸੁਣ ਸਕਦੇ ਹੋ। ਸਾਡੇ ਕਲੱਬ ਕਮੇਟੀ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਸਮਾਂ ਦਿੱਤਾ। ਸਾਡੇ ਮਨੀ ਲਾਡਲਾ ਜੀ ਬਹੁਤ ਸੋਹਣਾ ਗਾ ਕੇ ਗਏ ਨੇ, ਬਹੁਤ ਸੁਰੀਲਾ ਗਾ ਕੇ ਗਏ ਨੇ। ਉਹਨਾਂ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ ਹੋ ਜਾਏ। ਜੈਕਾਰਾ ਮਾਂ ਨੈਣਾ ਦੇਵੀ ਦਾ, ਬੋਲ ਸੱਚੇ ਦਰਬਾਰ ਕੀ।
ਬਹੁਤ ਸੋਹਣਾ, ਤਾੜੀ ਮਾਰ ਦਿਓ ਯਾਰ ਇੱਕ ਵਾਰ। ਮੈਂ ਛੋਟਾ ਮੂੰਹ ਵੱਡੀ ਗੱਲ ਕਰਨ ਲੱਗਿਆ। ਆਪਾਂ ਯਾਰ ਇਹੋ ਜਿਹੇ ਬੱਚਿਆਂ ਨੂੰ ਸਪੋਰਟ ਕਰੀਏ ਨਾ। ਆਪਾਂ ਅੱਜ ਕੱਲ੍ਹ ਸਪੋਰਟ ਪਤਾ ਕਿਹਨੂੰ ਕਰਦੇ ਆ? ਅਸਲਿਆਂ ਨੂੰ, ਜਿਹੜੇ ਬੈਲੀਆਂ ਵਾਲੇ ਗਾਣੇ ਚੱਲਦੇ ਨੇ। ਇਹੋ ਜਿਹੇ ਬੱਚੇ ਬਹੁਤ ਨੇ ਯਾਰ ਜਿਹੜੇ ਬਹੁਤ ਸੁਰੀਲਾ ਗਾਉਂਦੇ ਨੇ। ਬਹੁਤ ਸੁਰੀਲਾ ਗਾਇਆ ਯਾਰ, ਤਾੜੀ ਮਾਰ ਦਿਓ ਮੇਰਾ। ਇੱਕ ਹੋਰ ਚੀਜ਼ ਸਾਡੇ ਭਾਈ ਅੰਤਰਜੋਤ ਜੀ ਨੇ ਕਹੀ ਆ, ਇਹਨਾਂ ਦੇ ਪਰਿਵਾਰ ਆਇਆ ਬੇਟੇ ਨਾਲ?
ਹਾਂਜੀ।
ਮੰਮੀ, ਇਹਨਾਂ ਦੇ ਮੰਮੀ ਡੈਡੀ ਸਾਡੇ ਭਾਈ ਅੰਤਰਜੋਤ ਜੀ ਨੂੰ ਮਿਲ ਲੈਣ। ਜੇ ਮਾਤਾ ਜੀ ਇਹਨਾਂ ਦੀ ਨਾ ਬੈਕ ਤੋਂ ਨਿਗਾਹ ਹੈਗੀ ਆ ਅੱਖਾਂ ਦੀ, ਤਾਂ ਭਾਈ ਅੰਤਰਜੋਤ ਜੀ ਕਹਿੰਦੇ ਵੀ ਅਸੀਂ ਇਹਦਾ ਇਲਾਜ ਕਰਾਵਾਂਗੇ। ਬਹੁਤ ਸੋਹਣਾ ਗਾਇਆ। ਨਹੀਂ, ਮੈਂ ਤਾਂ ਕਿੱਥੇ ਗਾ ਦਿੰਦਾ।